ਅੱਜ ਜਿਹੜੇ ਚਣੇ ਅਸੀਂ ਤੁਹਾਨੂੰ ਖਵਾਉਣ ਜਾ ਰਹੇ ਹਾਂ, ਉਹ ਜੜੀਆਂ ਬੂਟੀਆਂ ਵਾਲੇ ਹੋਣਗੇ। ਜੇ ਤੁਸੀਂ ਇਹ ਚਣੇ ਖਾਂਦੇ ਹੋ, ਤੁਹਾਨੂੰ ਭੁੱਖ ਵੀ ਨਹੀਂ ਲੱਗੂਗੀ।
ਔਰ ਇਹ ਤੁਹਾਡੀ ਪਾਚਨ ਕਿਰਿਆ ਲਈ, ਦਿਮਾਗ ਲਈ, ਅੱਖਾਂ ਲਈ ਬਹੁਤ ਫਾਇਦੇਮੰਦ ਹੋਣ ਵਾਲੀ ਹੈ ਚੀਜ਼। ਦੇਖੋ, ਆਮ ਨਾਰਮਲ ਭੁੱਜੇ ਛੋਲੇ ਆ, ਤੁਸੀਂ ਜੇ ਦੇਖੋਗੇ, ਇਹਨੂੰ ਕੈਮਰੇ 'ਚ ਨੇੜੇ ਕਰਕੇ ਜੇ ਦਿਖਾਉਣਗੇ ਤਾਂ ਇਹ ਤੁਹਾਨੂੰ ਪਤਾ ਲੱਗੂਗਾ ਵੀ ਇਹ ਜਿਹੜੇ ਭੁੱਜੇ ਛੋਲੇ ਆ ਨਾ, ਇਹਨਾਂ ਨੂੰ ਜਦੋਂ ਅਸੀਂ ਖਾਂਦੇ ਆ, ਬੜਾ ਇਹਨਾਂ ਦਾ ਟੇਸਟ ਆਉਂਦਾ। ਔਰ ਕੀ ਕਰਿਆ ਕੀ ਉਹਨਾਂ ਨੇ, ਮੈਂ ਤੁਹਾਨੂੰ ਦੱਸਦਾ, ਇਹ ਬਣਾਏ ਸ਼ੂਗਰ ਫ੍ਰੀ। ਜਿਵੇਂ ਸ਼ੂਗਰ ਦਾ ਪੇਸ਼ੈਂਟ ਹੈ ਕੋਈ, ਉਹ ਕਹਿੰਦੇ ਵੀ ਉਹਨਾਂ ਨੂੰ ਭੁੱਖ ਲੱਗਦੀ ਬਾਰ-ਬਾਰ, ਸ਼ੂਗਰ ਕਦੀ ਲੋ ਹੋ ਜਾਂਦੀ ਕਦੀ। ਹੁਣ ਕਾਲੇ ਛੋਲੇ ਜੇ ਅਸੀਂ ਦਿੰਦੇ ਆ ਕਿਸੇ ਨੂੰ ਖਾਣ ਲਈ ਕਹਿੰਦੇ ਆ, ਪਹਿਲੀ ਗੱਲ ਤਾਂ ਸ਼ੂਗਰ ਨੂੰ ਸੈੱਟ ਕਰਦੇ ਆ, ਦੂਜੀ ਗੱਲ ਉਹ ਬਾਡੀ ਦੇ ਵਿੱਚ ਐਨਰਜੀ ਬਣਦੀ ਆ, ਮਸਲ ਸਟਰੋਂਗ ਹੁੰਦੇ ਆ। ਪਰ ਜੇ ਕਿਤੇ ਤੁਸੀਂ ਛੋਲੇ, ਮੂੰਗਫਲੀ, ਮੂੰਗੀ ਦੀ ਦਾਲ ਔਰ ਇੱਕੋ ਆਪਣੀ ਮੋਠ, ਇਹ ਇੱਕ ਰਾਜਮਾ ਵੀ ਵਿੱਚ ਪਾ ਸਕਦੇ ਹੋ ਥੋੜੇ ਬਹੁਤੇ, ਇਹਨਾਂ ਨੂੰ ਰਾਤ ਨੂੰ ਭਿਓ ਕੇ ਸਵੇਰੇ ਸਵੇਰੇ ਨਿਰਣੇ ਕਾਲਜੇ ਤੁਸੀਂ ਇਹਨਾਂ ਨੂੰ ਖਾਵੋ ਤਾਂ ਤੁਹਾਨੂੰ ਪ੍ਰੋਟੀਨ ਦੀ ਲੋੜ ਹੀ ਨਹੀਂ ਪੈਣੀ। ਇਹਦੇ 'ਚ ਉਹਨਾਂ ਨੇ ਮਿੱਠਾ ਪਾਇਆ, ਗੁੜ, ਫਿਰ ਅਜਵਾਇਣ, ਜੀਰਾ, ਔਰ ਇੱਕ ਇਹਨਾਂ ਨੇ ਉਹਦੇ ਵਿੱਚ ਪਾਇਆ ਉਹ ਬਦਾਮ, ਅਖਰੋਟ, ਉਹਨੂੰ ਪਾਊਡਰ ਬਣਾ ਲਿਆ ਇਹਨਾਂ ਚੀਜ਼ਾਂ ਨੂੰ। ਉਹਨਾਂ ਨੂੰ ਦੇ ਦਿੰਦਾ ਵੀ ਭਾਈ ਦਫ਼ਤਰ 'ਚ ਬੈਠੇ ਹੋ, ਆਪਦੇ ਛੋਲੇ ਖਾਈ ਜਾਇਆ ਕਰੋ ਜਦੋਂ ਭੁੱਖ ਲੱਗਦੀ ਆ। ਕਿਉਂ ਨਹੀਂ ਤਾਂ ਬੰਦਾ ਕੋਈ ਗਲਤ ਚੀਜ਼ ਖਾਊ, ਕੋਈ ਜੰਕ ਫੂਡ ਖਾਊ, ਕੋਈ ਸਮੋਸਾ ਖਾਊ, ਕੋਈ ਟਿੱਕੀ ਖਾਊ, ਕੋਈ ਬਰਗਰ ਖਾਊ, ਕੁਛ ਖਾਊ। ਇਹਦੇ ਫਾਇਦੇ ਹੀ ਫਾਇਦੇ ਆ।
ਭੁੱਜੇ ਹੋਏ ਛੋਲੇ ਤੁਸੀਂ ਬਹੁਤ ਖਾਦੇ ਹੋਣਗੇ, ਪਰ ਅੱਜ ਜਿਹੜੇ ਚਣੇ ਅਸੀਂ ਤੁਹਾਨੂੰ ਖਵਾਉਣ ਜਾ ਰਹੇ ਹਾਂ, ਉਹ ਜੜੀਆਂ ਬੂਟੀਆਂ ਵਾਲੇ ਹੋਣਗੇ। ਉਹਨਾਂ ਤੇ ਲੱਗਦੀਆਂ ਕਿਵੇਂ ਨੇ ਜੜੀਆਂ ਬੂਟੀਆਂ ਤੇ ਉਹਨਾਂ ਦੇ ਫਾਇਦੇ ਕੀ ਹੁੰਦੇ ਨੇ, ਅੱਜ ਦੀ ਇਸ ਇੰਟਰਵਿਊ ਦੇ ਵਿੱਚ ਗੱਲਬਾਤ ਕਰਾਂਗੇ। ਤੇ ਇਹ ਚਣੇ ਤੁਸੀਂ ਜਦੋਂ ਤੁਹਾਨੂੰ ਕ੍ਰੇਵਿੰਗਸ ਹੁੰਦੀਆਂ, ਕਈ ਵਾਰੀ ਆਪਾਂ ਡਰਾਈਵਿੰਗ ਕਰਦੇ ਹਾਂ ਤਾਂ ਸਾਨੂੰ ਅੰਦਰੋਂ ਭੁੱਖ ਲੱਗਦੀ ਆ, ਪਰ ਆਪਾਂ ਜੰਕ ਫੂਡ ਵੱਲ ਭੱਜਦੇ ਹਾਂ, ਤੇ ਉਸ ਚੀਜ਼ ਤੋਂ ਤੁਸੀਂ ਜਿਹੜਾ ਹੈਗਾ ਬਚ ਸਕਦੇ ਹੋ। ਤੇ ਜੇ ਤੁਸੀਂ ਇਹ ਚਣੇ ਖਾਂਦੇ ਹੋ, ਤੁਹਾਨੂੰ ਭੁੱਖ ਵੀ ਨਹੀਂ ਲੱਗੂਗੀ। ਗੱਲਬਾਤ ਕਰਾਂਗੇ, ਸਾਡੇ ਨਾਲ ਸੁਭਾਸ਼ ਗੋਇਲ ਮੌਜੂਦ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਜਸ਼ ਬਹੁਤ ਬਹੁਤ ਸਵਾਗਤ ਹੈ। ਔਰ ਅੱਜ ਗੱਲ ਹੋਣੀ ਛੋਲਿਆਂ ਦੀ।
ਹਾਂਜੀ।
ਔਰ ਹੁਣ ਛੋਲੇ ਅਸੀਂ ਪੋਲੇ ਵੀ ਰੱਖਣੇ ਕਿ ਬਜ਼ੁਰਗ ਵੀ ਖਾ ਲੈਣ। ਬੜੀ ਮਹੱਤਵਪੂਰਨ ਜਾਣਕਾਰੀ ਹੈ ਇਹ। ਸਾਡੇ ਕੋਲੇ ਨਾ ਇੱਕ ਪੈਰਿਸ ਤੋਂ ਆਏ ਨੌਜਵਾਨ ਬਜ਼ੁਰਗ, ਜਿਹੜੇ ਅੱਜ ਵੀ ਕੈੜੇ, ਮਤਲਬ ਉਹਨਾਂ ਦੀ ਉਮਰ ਵੀ 70 ਦੇ ਨੇੜੇ ਦੀ, ਪਰ ਪੂਰੇ ਤਕੜੇ। ਔਰ ਪੈਰਿਸ ਦੇ ਵਿੱਚ ਉਹ ਲੰਗਰ ਚਲਾਉਂਦੇ ਆ। ਉਹ ਮੈਨੂੰ ਕਹਿੰਦੇ ਵੀ ਗੋਇਲ ਸਾਹਿਬ, ਮੈਂ ਤੁਹਾਡਾ ਕੋਈ ਵੀਡੀਓ ਮਿਸ ਨਹੀਂ ਕਰਦਾ, ਪਰ ਮੈਨੂੰ ਬੜਾ ਫਾਇਦਾ ਹੁੰਦਾ। ਮੈਂ ਖੀਰਾ ਖਾਧਾ ਤੁਹਾਡਾ ਤੇ ਤੁਸੀਂ ਮੈਨੂੰ ਦੱਸਿਆ ਵੀ ਖੀਰਾ ਖਾਇਆ ਕਰੋ। ਕਹਿੰਦਾ ਫਿਰ ਮੈਂ ਖੀਰਾ ਖਾਧਾ ਔਰ ਮੈਂ ਪੈਰਿਸ ਦੇ ਵਿੱਚ ਖੀਰਿਆਂ ਦੀ ਬੇਲ ਲਾਈ।
ਅੱਛਾ।
ਐਡੇ ਲੰਬੇ ਲੰਬੇ ਖੀਰੇ ਲੈ ਕੇ ਆਇਆ ਜੀ ਉਹ ਮੇਰੇ ਕੋਲੇ ਦੋ।
ਮਤਲਬ ਮੈਨੂੰ ਬੜੀ ਉਹ ਖੁਸ਼ੀ ਹੋਈ, ਤੁਹਾਡੇ ਘਰੇ ਜੇ ਕੋਈ ਬੰਦਾ ਪੈਰਿਸ ਤੋਂ ਆਵੇ, ਉੱਥੇ ਦੀ ਸਬਜ਼ੀ ਲੈ ਕੇ ਆਵੇ, ਤੁਸੀਂ ਫੀਲ ਕਰੋ ਵੀ ਯਾਰ ਇਹ ਮੇਰਾ ਨਾਂ ਲੈ ਕੇ ਮੇਰੇ ਲਈ ਲੈ ਕੇ ਆਇਆ।
ਬਿਲਕੁਲ।
ਮਤਲਬ ਉਹ ਖੀਰੇ ਮੈਂ ਉਦੋਂ ਮੇਰਾ ਇੱਕ ਵਾਰੀ ਮਨ ਕਰਿਆ ਵੀ ਕੱਟ ਕੇ ਖਾ ਲਾਂ, ਫਿਰ ਮੈਂ ਰੱਖ ਲਿਓ। ਮੈਂ ਕਿਹਾ ਯਾਰ 2-3 ਦਿਨ ਤਾਂ ਮੈਂ ਘਰੇ ਰੱਖਾਂ ਇਹਨਾਂ ਨੂੰ, ਬਾਅਦ ਚ ਖਾਵਾਂਗੇ। ਮਤਲਬ ਉਹ ਦੋ ਖੀਰੇ ਮੈਨੂੰ ਦੇ ਕੇ ਗਏ, ਨਾਲ ਉਹ ਇੱਕ ਬਹੁਤ ਵੱਡਾ ਮੈਨੂੰ ਇੱਕ ਫਾਰਮੂਲਾ ਦੇ ਕੇ ਗਏ। ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਉਹ ਸੀਗਾ ਛੋਲਿਆਂ ਦਾ। ਹੁਣ ਛੋਲੇ ਨੇ, ਇਹ ਦੇਖੋ ਤੇ ਲਿਖਿਆ ਹੋਇਆ ਪੈਰਿਸ ਟੂ ਇੰਡੀਆ, ਉਹ ਬਕਾਇਦਾ ਉਹਨਾਂ ਨੇ ਛਾਪਿਆ, ਪੈਰਿਸ ਟੂ ਇੰਡੀਆ ਛਾਪ ਕੇ ਲੈ ਕੇ ਆਏ, ਮਤਲਬ ਉੱਤੇ ਆਪ ਪੈਨ ਨਾਲ ਲਿਖ ਕੇ ਲਿਆਏ। ਔਰ ਫਿਰ ਵਿੱਚ ਉਹਨਾਂ ਨੇ ਛੋਲੇ ਮੈਨੂੰ ਟੇਸਟ ਕਰਾਏ। ਦੇਖੋ ਆਮ ਨਾਰਮਲ ਭੁੱਜੇ ਛੋਲੇ ਆ, ਤੁਸੀਂ ਜੇ ਦੇਖੋਗੇ ਇਹਨੂੰ ਕੈਮਰੇ 'ਚ ਨੇੜੇ ਕਰਕੇ ਜੇ ਦਿਖਾਉਣਗੇ ਤਾਂ ਇਹ ਤੁਹਾਨੂੰ ਪਤਾ ਲੱਗੂਗਾ ਵੀ ਇਹ ਜਿਹੜੇ ਭੁੱਜੇ ਛੋਲੇ ਆ ਨਾ, ਇਹਨਾਂ ਨੂੰ ਜਦੋਂ ਅਸੀਂ ਖਾਂਦੇ ਆ ਬੜਾ ਇਹਨਾਂ ਦਾ ਟੇਸਟ ਆਉਂਦਾ। ਔਰ ਕੀ ਕਰਿਆ ਕੀ ਉਹਨਾਂ ਨੇ, ਮੈਂ ਤੁਹਾਨੂੰ ਦੱਸਦਾ, ਇਹ ਬਣਾਏ ਸ਼ੂਗਰ ਫ੍ਰੀ। ਜਿਵੇਂ ਸ਼ੂਗਰ ਦਾ ਪੇਸ਼ੈਂਟ ਹੈ ਕੋਈ, ਉਹ ਕਹਿੰਦੇ ਵੀ ਉਹਨਾਂ ਨੂੰ ਭੁੱਖ ਲੱਗਦੀ ਬਾਰ-ਬਾਰ, ਸ਼ੂਗਰ ਕਦੀ ਲੋ ਹੋ ਜਾਂਦੀ ਕਦੀ ਕੁਛ। ਇਹਦੇ 'ਚ ਉਹਨਾਂ ਨੇ ਮਿੱਠਾ ਪਾਇਆ, ਗੁੜ, ਫਿਰ ਅਜਵਾਇਣ, ਜੀਰਾ, ਔਰ ਇੱਕ ਇਹਨਾਂ ਨੇ ਉਹਦੇ ਵਿੱਚ ਪਾਇਆ ਉਹ ਬਦਾਮ, ਅਖਰੋਟ। ਉਹਨੂੰ ਪਾਊਡਰ ਬਣਾ ਲਿਆ। ਇਹਨਾਂ ਚੀਜ਼ਾਂ ਨੂੰ ਪਾਊਡਰ ਬਣਾ ਕੇ, ਜਿਵੇਂ ਜੀਰਾ ਅਜਵਾਇਣ ਨੂੰ ਤਾਂ ਤਵੇ ਤੇ ਸੇਕ ਲਿਆ, ਜਿਵੇਂ ਮੈਂ ਦੱਸਦਾ ਸੀ, ਕਹਿੰਦਾ ਤੁਸੀਂ ਦੱਸਿਆ ਨਾ ਜੀਰਾ ਅਜਵਾਇਣ ਤੇ ਸੌਂਫ, ਕਹਿੰਦਾ ਉਹ ਤਾਂ ਮੈਂ ਤਵੇ ਤੇ ਸੇਕ ਕੇ ਪਾਊਡਰ ਬਣਾ ਲਿਆ। ਵਿੱਚ ਕਹਿੰਦਾ ਤੁਸੀਂ ਕਿਹਾ ਵੀ ਬਦਾਮ ਵੀ ਖਾਣੇ ਆ, ਅਖਰੋਟ ਵੀ ਖਾਣੇ ਆ ਤੇ ਕਿਸ਼ਮਿਸ਼ ਵੀ ਖਾਣੀ ਆ ਤੇ ਅੰਜੀਰ ਵੀ ਖਾਣੀ ਆ। ਕਹਿੰਦਾ ਉਹਦਾ ਫਿਰ ਮੈਂ ਬਣਾਇਆ ਪ੍ਰੋਪਰ ਪੇਸਟ। ਪੇਸਟ ਬਣਾ ਕੇ ਤੇ ਉਹਦੇ ਵਿੱਚ ਜੀਰਾ, ਅਜਵਾਇਣ, ਸੌਂਫ ਦਾ ਪਾਊਡਰ ਪਾ ਕੇ ਵਿੱਚ ਕਹਿੰਦਾ ਛੋਲਿਆਂ ਨੂੰ ਦਿੱਤਾ ਗੇੜਾ। ਹੁਣ ਇਹ 'ਚ ਸਵਾਦ ਆਉਂਦਾ।
ਬਹੁਤ ਟੇਸਟੀ ਨੇ।
ਦੇਖੋ ਹੁਣ ਮੇਰੇ ਮੂੰਹ 'ਚ ਪਾਣੀ ਕਿੰਨਾ, ਮਤਲਬ ਇਹਦੇ ਵਿੱਚ ਅੰਜੀਰ ਦਾ ਮਿੱਠਾ ਔਰ ਕਿਸ਼ਮਿਸ਼ ਦੇ ਮਿੱਠੇ ਦਾ ਸਵਾਦ ਵੀ ਇਹ 'ਚ, ਔਰ ਇਹ 'ਚ ਬਦਾਮ ਦਾ ਆਊਗਾ ਤੁਹਾਨੂੰ। ਮੈਂ ਤੇ ਹੈਰਾਨ ਹੋ ਗਿਆ। ਇਹ ਗੱਲ ਅੱਜ ਦੀ ਆ, ਜਸਟ ਅੱਜ ਰੀਸੈਂਟ ਆਏ ਸੀ ਆਫਿਸ 'ਚ। ਚਲੋ ਵੀਡੀਓ ਤਾਂ ਤੁਹਾਡੇ ਕੋਲੇ ਹੋਊਗਾ 4-5 ਦਿਨ ਤੱਕ ਤੁਸੀਂ ਕਰੋਗੇ, ਪਰ ਇਹ ਅੱਜ ਤੁਸੀਂ ਸ਼ੂਟ ਕਰਨ ਆਏ, ਮੈਂ ਅੱਜ ਹੀ ਦੱਸਦਾ, ਅੱਜ ਆਏ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਤੇ ਵੀਡੀਓ ਬਣਾ ਕੇ ਪਾਊਂਗਾ। ਕਹਿੰਦਾ ਜੀ ਪਾ ਦਿਓ। ਤੇ ਉਹ ਕਹਿੰਦਾ ਮੈਂ ਖੁਦ ਉੱਥੇ ਮਤਲਬ ਕਿ ਇਹ ਡੱਬੇ ਬਣਾ ਬਣਾ ਕੇ ਜਿਹੜੇ ਲੋਕ ਆ ਉਹਨਾਂ ਨੂੰ ਦੇ ਦਿੰਦਾ ਵੀ ਭਾਈ ਦਫ਼ਤਰ 'ਚ ਬੈਠੇ ਹੋ, ਆਪਦੇ ਛੋਲੇ ਖਾਈ ਜਾਇਆ ਕਰੋ ਜਦੋਂ ਭੁੱਖ ਲੱਗਦੀ ਆ। ਕਿਉਂ ਨਹੀਂ ਤਾਂ ਬੰਦਾ ਕੋਈ ਗਲਤ ਚੀਜ਼ ਖਾਊ, ਕੋਈ ਜੰਕ ਫੂਡ ਖਾਊ, ਕੋਈ ਸਮੋਸਾ ਖਾਊ, ਕੋਈ ਟਿੱਕੀ ਖਾਊ, ਕੋਈ ਬਰਗਰ ਖਾਊ, ਕੁਛ ਖਾਊ। ਇਹਦੇ ਫਾਇਦੇ ਹੀ ਫਾਇਦੇ ਆ। ਤੁਸੀਂ ਦੇਖੋ ਮੇਰੇ ਮੂੰਹ 'ਚ ਹੁਣ ਤੱਕ ਸਲਾਈਵਾ ਬਣ ਰਿਹਾ। ਮੂੰਹ 'ਚ ਸਲਾਈਵਾ ਜਿਹੜਾ ਬਣਦਾ ਉਹ ਪੇਟ 'ਚ ਜਾਂਦਾ, ਉਹਦਾ ਪਾਚਨ ਕਿਰਿਆ ਠੀਕ ਹੁੰਦੀ ਆ। ਹੁਣ ਜਿਹੜੀ ਛੋਲਿਆਂ ਦੀ ਗੱਲ ਹੈ, ਸਾਰੇ ਕਹਿੰਦੇ ਆ ਵੀ ਛੋਲੇ ਜਿਹੜੇ ਆ ਇਹ ਘੋੜਿਆਂ ਦੀ ਖੁਰਾਕ ਹੈ। ਤੇ ਫਿਰ ਬੰਦੇ ਨੂੰ ਵੀ ਤਾਂ ਘੋੜਾ ਹੀ ਕਿਹਾ ਗਿਆ ਵੀ ਆਦਮੀ ਤੇ ਘੋੜਾ ਕਦੇ ਵੀ ਬੁੜੇ ਨਹੀਂ ਹੁੰਦੇ। ਪਰ ਬੁੜੇ ਪਤਾ ਕਿਉਂ ਨਹੀਂ ਹੁੰਦੇ? ਐ ਨਹੀਂ ਹੈ ਵੀ ਕੋਈ ਬਹੁਤ ਬੜਾ ਕੰਧ ਢਾਹ ਦਊਗਾ 100 ਸਾਲ ਦਾ ਬਜ਼ੁਰਗ ਜਾਂ ਆਦਮੀ, ਐ ਨਹੀਂ ਹੁੰਦਾ। ਪਰ ਉਹਦਾ ਜਿਹੜਾ ਦਿਮਾਗ ਉਹ ਕਦੇ ਬੁੜਾ ਨਹੀਂ ਹੁੰਦਾ, ਉਹ ਤੇਜ਼ ਹੀ ਸੋਚੂਗਾ। ਪਰ ਜੇ ਉਹਨੂੰ ਖੁਰਾਕ ਸਹੀ ਮਿਲਦੀ ਰਹੇ।
ਛੋਲੇ ਕਿਉਂ ਖਾਣੇ ਆ, ਮੈਂ ਤੁਹਾਨੂੰ ਦੱਸ ਦਿੰਦਾ। ਹੁਣ ਕਾਲੇ ਛੋਲੇ ਜੇ ਅਸੀਂ ਦਿੰਦੇ ਆ ਕਿਸੇ ਨੂੰ ਖਾਣ ਲਈ ਕਹਿੰਦੇ ਆ, ਪਹਿਲੀ ਗੱਲ ਤਾਂ ਸ਼ੂਗਰ ਨੂੰ ਸੈੱਟ ਕਰਦੇ ਆ, ਦੂਜੀ ਗੱਲ ਉਹ ਬਾਡੀ ਦੇ ਵਿੱਚ ਐਨਰਜੀ ਬਣਦੀ ਆ, ਮਸਲ ਸਟਰੋਂਗ ਹੁੰਦੇ ਆ। ਜਿਹੜੇ ਤੁਸੀਂ ਪ੍ਰੋਟੀਨ ਦੇ ਡੱਬੇ ਖਾਂਦੇ ਹੋ, ਮੈਂ ਕਹਿੰਦਾ ਖਾਓ, ਮੈਂ ਉਹਨਾਂ ਦੇ ਖਿਲਾਫ ਨਹੀਂ ਹੈਗਾ, ਅਸੀਂ ਵੀ ਬਣਾਉਂਦੇ ਆ ਉਹ, ਅਸੀਂ ਵੀ ਉਹਨਾਂ ਨੂੰ ਬਣਾਉਣਾ ਸ਼ੁਰੂ ਕੀਤਾ। ਅਗਲੀ ਵਾਰ ਤੁਹਾਨੂੰ ਮਿਲੂਗਾ ਐਡਾ ਵੱਡਾ ਡੱਬਾ ਆਪਣਾ। ਤੇ ਉਹ ਜਿਹੜੀ ਚੀਜ਼ ਆ ਉਹ 'ਚ ਕੋਈ ਬੁਰਾਈ ਨਹੀਂ ਹੈ, ਪਰ ਜੇ ਕਿਤੇ ਤੁਸੀਂ ਛੋਲੇ, ਮੂੰਗਫਲੀ, ਮੂੰਗੀ ਦੀ ਦਾਲ ਔਰ ਇੱਕੋ ਆਪਣੀ ਮੋਠ, ਇਹ ਇੱਕ ਰਾਜਮਾ ਵੀ ਵਿੱਚ ਪਾ ਸਕਦੇ ਹੋ ਥੋੜੇ ਬਹੁਤੇ, ਇਹਨਾਂ ਨੂੰ ਰਾਤ ਨੂੰ ਭਿਉਂ ਕੇ ਸਵੇਰੇ ਸਵੇਰੇ ਨਿਰਣੇ ਕਾਲਜੇ ਤੁਸੀਂ ਇਹਨਾਂ ਨੂੰ ਖਾਵੋ ਤਾਂ ਤੁਹਾਨੂੰ ਪ੍ਰੋਟੀਨ ਦੀ ਲੋੜ ਹੀ ਨਹੀਂ ਪੈਣੀ। ਇਹ ਆਪਣੇ ਆਪ 'ਚ ਹੀ ਪ੍ਰੋਟੀਨ ਨੇ, ਇੰਨਾ ਵਧੀਆ ਸਟਰੋਂਗ ਸਟੈਮਿਨਾ ਕਰਦੇ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਔਰ ਸਾਡੇ ਜਿਹੜੇ ਅੱਜ ਆਏ ਸੀਗੇ ਬਜ਼ੁਰਗ ਸੱਜਣ ਪੈਰਿਸ ਤੋਂ, ਉਹਨਾਂ ਦਾ ਜਿਹੜਾ ਨੁਸਖਾ ਸੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਉਮੀਦ ਹੈ ਤੁਸੀਂ ਵੀ ਬਣਾਓਗੇ। ਸੌਂਫ, ਜੀਰਾ, ਅਜਵਾਇਣ ਤੇ ਬਦਾਮ, ਕਿਸ਼ਮਿਸ਼ ਔਰ ਉਹਦੇ ਵਿੱਚ ਅਖਰੋਟ ਤੇ ਅੰਜੀਰ ਪਾ ਕੇ ਚੰਗੀ ਤਰ੍ਹਾਂ ਚਾਸਨੀ ਜੀ ਬਣਾ ਕੇ ਉਹਨੇ ਪੂਰਾ ਵਧੀਆ ਮਸਾਲਾ ਲਾਇਆ ਹੋਇਆ ਔਰ ਬੜੇ ਸੋਹਣੇ ਲੱਗਦੇ ਆ ਦੇਖਣ ਨੂੰ ਵੀ ਤੇ ਖਾਣ ਨੂੰ ਬੜੇ ਟੇਸਟੀ ਆ। ਤੇ ਇਹ ਸੀਗੀ ਗੱਲ ਜਿਹੜਾ ਅੱਜ ਤੁਹਾਨੂੰ ਮੈਂ ਦੱਸਿਆ ਕਿ ਛੋਲਿਆਂ ਦੇ ਉੱਤੇ ਜੜੀਆਂ ਬੂਟੀਆਂ ਤੇ ਡਰਾਈ ਫਰੂਟ ਲਗਾ ਕੇ ਕਿਵੇਂ ਫਾਇਦਾ ਲਿਆ ਜਾ ਸਕਦਾ ਹੈ ਔਰ ਇਹ ਤੁਹਾਡੀ ਪਾਚਨ ਕਿਰਿਆ ਲਈ, ਦਿਮਾਗ ਲਈ, ਅੱਖਾਂ ਲਈ ਬਹੁਤ ਫਾਇਦੇਮੰਦ ਹੋਣ ਵਾਲੀ ਹੈ ਚੀਜ਼। ਔਰ ਮੈਂ ਤੇ ਹਲੇ ਤੁਹਾਨੂੰ ਕੰਮ ਲਾਈ ਜਾਂਦਾ ਸੀ ਵੀ ਭਿਉਂ ਕੇ ਖਾਓ, ਐਂ ਕਰੋ, ਆਉਂ ਕਰੋ, ਉਹ ਬੰਦੇ ਨੇ ਕਮਾਲ ਹੀ ਕਰਤੀ, ਮਤਲਬ ਛੋਲਿਆਂ ਤੇ ਲਾ ਕੇ ਦੇ ਗਿਆ। ਔਰ ਪੰਜਾਬੀ ਦੀ ਗੱਲ ਹੈ।
ਬਹੁਤ ਬਹੁਤ ਸ਼ੁਕਰੀਆ ਸਰ।
ਵੀ ਕਾਲੇ ਛੋਲੇ ਢਿੱਡ 'ਚ ਜਾ ਜਾ ਬੋਲੇ। ਠੀਕ ਹੈ ਜੀ, ਬੜੀ ਵਧੀਆ ਗੱਲ ਲੱਗੀ ਹੈ।